ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢਿੱਲਵਾਂ ਕਲਾਂ ਦੇ ਵਿੱਚ। ਢਿੱਲਵਾਂ ਕਲਾਂ ਪਿੰਡ ਜਿਹੜਾ ਇਹ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ ਤੇ ਕੋਟਕਪੂਰੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਆਪਾਂ ਜਦੋਂ ਕੋਟਕਪੂਰੇ ਤੋਂ ਬਾਹਰਲੇ ਪਾਸੇ ਨੂੰ ਹਾਈਵੇ ਫੜਨ ਵਾਲੇ ਪਾਸੇ ਨੂੰ, ਬਠਿੰਡੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਨੀ ਹੁੰਦੀ ਆ, ਤਾਂ ਮਿੱਤਰੋ ਉਹ ਸੜਕ ਦੇ ਉੱਤੇ ਢਿੱਲਵਾਂ ਕਲਾਂ ਪਿੰਡ ਪਾਰ ਕਰਨ ਤੋਂ ਬਾਅਦ ਹੀ ਆਪਾਂ ਹਾਈਵੇ ਫੜਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਕਰੀ ਪਲੀਜ਼, ਘਰੇਲੂ ਪਰਿਵਾਰ ਦੇ ਘਰੋਂ ਤੁਹਾਨੂੰ ਇੱਕ ਪੂਰੀ ਵੱਡੀ ਮੱਝ ਤੋਕੜ ਦਿਖਾਉਣੀ ਆ ਮਿੱਤਰੋ। ਤੋਕੜ ਵੀ ਇਹਨੂੰ ਕਹਿ ਸਕਦੇ ਤੁਸੀਂ, ਸੱਜਰ ਵੀ ਕਹਿ ਸਕਦੇ ਆ, ਕਿਉਂਕਿ ਇਹ ਕਰਮ ਵਾਲੀ ਨੇ ਫਲ ਸੁੱਟਿਆ ਕੁਝ ਕੁ ਮਹੀਨਿਆਂ ਦਾ ਤੇ ਆ ਇਹਦੇ ਮਗਰ ਕੱਟਾ ਵਾ। ਸੀਲ ਠੰਡੀ ਬਹੁਤ ਆ। ਬਹੁਤ ਚੰਗੀ ਕੀਮਤ ਤੇ ਬਾਈ ਹੁਣਿਆਂ ਨੇ ਇਹਨੂੰ ਖਰੀਦ ਕੇ ਲਿਆਂਦਾ ਸੀ ਤੇ ਚੰਗਾ ਹੀ ਦੁੱਧ ਇਹਨੇ ਕਰਮ ਵਾਲੀ ਨੇ ਦਿੱਤਾ ਸੀ। ਬੜੀ ਜ਼ਬਰਦਸਤ ਮੈਂਹ ਸੀਗੀ। ਮੰਨ ਲਓ ਤੁਸੀਂ ਅੱਜ ਤਾਂ ਵੀ ਜੇ ਉਹ ਕਹੀਏ ਸੋਚੀਏ ਤਾਂ ਬਾਈ ਹੁਣਿਆਂ ਦੇ ਵੀ ਅੱਧੀ ਆ ਉਦੋਂ, ਐਡੀ ਜ਼ਬਰਦਸਤ ਮੈਂਹ ਪਿਕਅਪ ਗੱਡੀ 'ਚ ਲਿਆਉਣੀ ਪਈ ਸੀ ਇਹ ਕਰਮ ਵਾਲੀ, ਐਡਾ ਜ਼ਿਆਦਾ ਚੰਗਾ ਇਹਦਾ ਕੱਦ ਆ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ, ਡਿਟੇਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ, ਕਿਰਪਾ ਬਾਬਾ ਜੀ, ਤੁਹਾਡਾ ਧੰਨਵਾਦ ਬਾਈ ਜੀ ਆਉਣ ਤੇ।
ਸਿਹਤਾਂ ਦੇ ਪਰਿਵਾਰ ਦੀ? ਚਲੋ ਸ਼ੁਕਰ ਆ, ਚੱਲ ਵਧੀਆ ਜੀ, ਚੜ੍ਹਦੀ ਕਲਾ ਬਾਈ। ਤੇ ਘਰੇ ਪਰਿਵਾਰ ਠੀਕ ਠਾਕ ਨਾ?
ਹਾਂਜੀ, ਮਿਹਰ ਆ ਬਾਈ ਜੀ।
ਠੀਕ ਆ ਬਾਈ। ਅੱਛਾ, ਮੈਂਹ ਵੇਚਣੀ ਆ ਬਾਈ ਇੱਕ, ਹਨਾ ਜੀ?
ਹਾਂਜੀ ਬਾਈ।
ਕਿਹੜੇ ਘਰ ਦੇ ਵਿੱਚ ਖੜੀ, ਕੀ ਨਾਂ ਪੁੱਛ ਕੇ ਆਉਣਾ?
ਇਹ ਬਾਈ ਜੀ ਲਖਵੀਰ ਸਿੰਘ ਗਿੱਲ ਆ।
ਲਖਵੀਰ ਸਿੰਘ ਗਿੱਲ ਆ।
ਹਾਂਜੀ ਹਾਂਜੀ।
ਠੀਕ ਆ ਬਾਈ
ਮੋਬਾਈਲ ਨੰਬਰ 9462620423 ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
9462620423 ਜੀ।
ਠੀਕ ਹੈ ਜੀ। ਅੱਛਾ ਅਗਰ ਬਾਈ, ਜਿਹੜੀ ਆਪਾਂ ਝੋਟੀ ਮੱਝ ਵੇਚਣੀ ਆ, ਇਹ ਕਿੰਨਵਾਂ ਸੂਆ?
ਹਾਂਜੀ ਬਾਈ। ਇਹ ਦੂਜਾ ਬਾਈ ਜੀ, ਆਪਾਂ ਪਹਿਲਣ ਕਹਿ ਕੇ ਇਹਨਾਂ ਨੇ ਆਪਾਂ ਨੂੰ ਦਿੱਤੀ ਸੀ ਗੱਭਣ, ਆਪਾਂ ਲਿਆਏ ਸੀ ਸੂਈ ਸਵਾਈ, ਤੇ ਹੁਣ ਦੂਜੇ ਵਾਸਤੇ ਗੱਭਣ ਸੀ।
ਦੋ। ਠੀਕ ਹੈ ਜੀ,
ਇਹ 7 ਮਹੀਨਿਆਂ ਦਾ ਫਲ ਸੱਟ ਗਈ।
7 ਮਹੀਨੇ ਦਾ ਫਲ ਸੁੱਟ ਗਈ ਹੈ।
ਹਾਂਜੀ, ਫਲ ਸੁੱਟ ਗਈ।
ਠੀਕ ਆ ਬਾਈ। ਅੱਛਾ, ਤੇ ਇਹ ਮਾਲਾ ਅੰਦਰੋਂ ਇਲਾਜ ਲੂਜ ਕਰਵਾਤਾ ਇਹਦਾ ਸਾਰਾ
ਹਾਂਜੀ, ਉਹ ਕਰਵਾਤਾ, ਦਵਾਈ ਧਰਾਈ ਹੈ, ਪਾਊਡਰ ਪਾਡਰ ਵੀ ਚੱਲੀ ਜਾਂਦਾ, ਤੇ ਦੁੱਧ ਸੋਹਣਾ ਸੀ ਇਹਦੇ ਥੱਲੇ, ਸੱਜਰ ਥੱਲੇ।
ਜੀ? ਕਿੰਨਾ ਦੇਗੀ ਤਾਜੀ ਸੂਈ ਦੁੱਧ ਬਾਈ?
ਇਹ 14-15 ਕਿਲੋ ਦੁੱਧ ਸੀ ਬਾਈ।
ਖੋਲਾ ਡੋਲਾ ਦੇਗੀ ਹੈ।
ਹਾਂ, ਬਹੁਤ ਸੋਹਣਾ ਦੁੱਧ।
ਬਸ ਜੋਬਨ ਜੋਬਣੀ ਬਹੁਤ ਆ ਝੋਟੀ ਦੇ ਸੀ ਉਦੋਂ ਤੋਂ ਹਨਾ।
ਹਾਂ, ਕੱਦ ਕਾਠ ਬਹੁਤ ਸੀ। ਆ ਹੁਣ ਮਗਰ ਇਹਦੇ ਕੱਟਾ।
ਵੱਡੀ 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 ਬਹੁਤ ਸੀ ਹਨਾ ਬਾਈ।
ਹਾਂ ਬਾਈ, ਇਹ ਵੀ ਤਾਂ ਹੀ ਉਦੋਂ ਲੈ ਕੇ ਆਂਦੀ ਸੀ ਨਾ, ਵੇਖ ਕੇ ਸ਼ੌਂਕ ਨਾਲ।
ਹਾਂ ਵੀ ਮੰਨ ਲਾ ਉਦੋਂ ਤੁਹਾਡੇ ਵਾਂਗ ਜੀ ਆਪਾਂ ਕੀਮਤ ਭਰੀ ਸੀ, ਇਸ ਕਰਕੇ ਕੋਈ ਚੀਜ਼ ਕਰਕੇ ਭਰੀ ਸੀ। ਕਿੰਨੇ ਚ ਪੈ ਗਈ ਸੀ ਉਦੋਂ ਬਾਈ ਇਹ?
ਹਾਂ ਹਾਂ ਹਾਂ। ਇਹ 1.48 ਚ ਪੈ ਗਈ ਸੀ।
1.48 ਜਦੋਂ ਸੱਜਰ ਪੈ ਗਈ ਸੀ। ਹੈ, ਕੀ ਬਾਤ ਆ।
ਹਾਂਜੀ ਹਾਂਜੀ ਹਾਂ।
ਦੁੱਧ 14-15, ਵਾਕਈ ਵੱਡੀ ਵੱਡੀ ਮੈਂਹ ਬਹੁਤ ਸੀ ਹਨਾ। ਅੱਛਾ ਬਾਈ, ਮਿਲਦੀ ਹੈ ਬੱਚੇ ਤੇ ਹੀ ਇਸੇ ਤੇ
ਬੱਚੇ ਤੇ ਵੀ ਮਿਲਦੀ ਹੈ, ਧੂੜੇ ਤੇ ਵੀ ਮਿਲਦੀ ਹੈ।
ਸੀਲ ਆ ਚੋਣ ਚਰਨ ਨੂੰ, ਕੋਈ ਟੀਕਾ ਟੱਲਾ ਤਾਂ ਨਹੀਂ ਲੈਂਦੀ ਮਿਲ?
ਹਾਂਜੀ, ਸੀਲ ਆ ਦੋਨੇ ਟਾਈਮ। ਨਹੀਂ ਲੈਂਦੀ ਹੁਣ, ਦੋਨੇ ਟਾਈਮ 6 ਕਿਲੋ ਦੁੱਧ ਆ।
ਅੱਛਾ, ਦੁੱਧ 6 ਕਿਲੋ ਆ ਹੈ। ਅੱਛਾ ਵੀ ਫਿਰ ਜਿਵੇਂ ਤੁਸੀਂ ਮਤਲਬ ਹੁਣ ਡਰਾਈ ਕਰਨ ਦਾ ਫਿਰ ਤੁਹਾਡਾ ਤਾਂ ਇਰਾਦਾ ਹੋਣਾ ਨੇੜੇ ਹੀ ਸੀ ਕੰਮ ਹੈ ਨਾ।
ਹਾਂਜੀ, 6 ਕਿਲੋ। ਇਰਾਦਾ ਹੀ ਸੀ ਆਪਣਾ ਤਾਂ। ਹਾਂ, ਨੇੜੇ ਸੀ, ਬਸ 2-4 ਦਿਨ ਨੂੰ ਛੱਡਣੀ ਸੀ ਇਹ। ਅਸੀਂ ਇਹਦੇ ਜੋ 7ਵਾਂ ਮਹੀਨਾ ਪੂਰਾ ਲਾ ਕੇ ਵੀ ਛੱਡ ਦਿਆਂਗੇ।
ਵੀ ਛੱਡ ਦਿਆਂਗੇ ਵੀ, ਮਤਲਬ 2 ਮਹੀਨੇ ਸਮਝ ਜਾਂਦਾ ਪਸ਼ੂ।
ਹਾਂਜੀ ਹਾਂਜੀ
ਤੇ ਅੱਛਾ ਇੱਕ ਗੱਲ ਹੋਰ ਆ ਬਾਈ, ਵੀ ਜੇ ਹੁਣ ਕੋਈ ਲੈ ਜਾਵੇ ਇਹਨੂੰ, ਇਹਦਾ ਕਰਮ ਵਾਲੀ ਬਣ ਗਈ ਤਾਂ ਰਹਿ ਤਾਂ ਜਾਊਗੀ ਇਹ ਪਹਿਲੇ ਟੀਕੇ।
ਹਾਂਜੀ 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 ਹਾਂਜੀ, ਰਹਿ ਜੂ। ਉਹ ਡਾਕਟਰ ਸਾਹਿਬ ਨੇ ਜ਼ਿੰਮੇਵਾਰੀ ਲਈ ਹੈ, ਉਹਦਾ ਵੀ ਦਵਾਈ ਵਧੀਆ ਧਰੀ ਹੈ ਵੀ ਪਹਿਲੇ ਟੀਕੇ ਤੇ ਰਹਿ ਜੂਗੀ।
ਠੀਕ ਹੈ ਜੀ। ਜੀ ਨਹੀਂ ਠੀਕ ਹੈ, ਮੈਂ ਇਨਫੈਕਸ਼ਨ ਪੱਠੇ ਪੁੱਠੇ ਵਧੀਆ ਖਾਂਦੀ ਹੈ ਹਨਾ।
ਹੁਣ ਸਾਡਾ ਪੂਰਾ ਵਧੀਆ ਖਾਂਦੀ ਹੈ।
ਕਿੰਨਾ ਚਿਰ ਹੋ ਗਿਆ ਫਲ ਸੁੱਟੇ ਨੂੰ ਅੱਜ ਇਹਨੂੰ?
ਇਹਨੂੰ ਅੱਜ ਹੋ ਗਏ 17 18, 19 ਦਿਨ ਹੋ ਗਏ ਨੇ।
19 ਦਿਨ ਹੋ ਗਏ।
ਹਾਂਜੀ।
ਵੀ ਮੰਨ ਲਓ 19 ਦਿਨ ਫਲ ਸੁੱਟੇ ਨੂੰ ਹੋ ਗਏ, 6.5 ਦੇ ਸੁੱਟ ਗਈ ਹੈ ਨਾ?
ਹਾਂਜੀ।
ਵੀ 7 ਮਹੀਨੇ ਨੂੰ ਜਿਹੜਾ 2-4 ਦਿਨ ਉੱਪਰ ਹੀ ਜਾਂਦੇ ਉਸ ਹਿਸਾਬ ਨਾਲ।
ਹਾਂਜੀ।
ਠੀਕ ਆ ਬਾਈ। ਅੱਛਾ, ਇਹ ਜੇ ਕੋਈ ਹੁਣ ਭਰਾ ਲਊਗਾ, ਇਹਦਾ ਕੀ ਰੇਟ ਰੱਖਾਂਗੇ ਆਪਾਂ?
ਇਹਦਾ 82,000 ਰੁਪਏ ਜੀ।
82,000 ਰੁਪਏ। ਮਾਣ ਤਾਣ ਕਰ ਦਿਆਂਗੇ?
ਹਾਂਜੀ, ਕਰ ਦਿਆਂਗੇ।
ਠੀਕ ਆ ਬਈ। ਲੈ ਵੀ ਮਿੱਤਰੋ, ਪੂਰੀ ਵੱਡੀ ਤੇ ਜ਼ਬਰਦਸਤ ਮੈਂਹ ਆ, ਕਿਉਂਕਿ ਅੱਜ ਜੇ ਆਪਾਂ ਪ੍ਰਮਾਤਮਾ ਉਹ ਕੰਮ ਵਾਲੇ ਪਾਸੇ ਨੂੰ ਲਿਜਾਵੇ ਨਾ, ਮੇਰੀ ਦਿਲੋਂ ਦੁਆ ਇਹ ਹੋਊਗੀ ਵੀ ਸਾਂਭਣ ਵਾਲਾ ਭਰਾ ਟੱਕਰੇ ਇਹਨੂੰ। ਤੇ ਉਸ ਪਾਸੇ ਜੇ ਆਪਾਂ ਸੋਚਦੇ ਆ ਤੇ ਅੱਜ ਦਾ ਜਿਹੜਾ ਵਜਨ ਦੇ ਆਧਾਰ ਦੇ ਉੱਤੇ ਰੇਟ ਆ ਜਿਹੜਾ, ਉਹ ਮੈਂ ਤੁਹਾਨੂੰ ਤੈਅ ਕਰਕੇ ਦੱਸ ਦਿੰਦਾ। 60 65 ਦੇ ਵਾਜੇ ਜਿਹੜੇ ਇਹ ਕਰਮਾਂ ਵਾਲੀ ਵਜਨ ਦੇ ਆਧਾਰ ਤੇ ਵਜਾਉਂਦੀ ਆ ਸਪੈਂ ਥਾਂ, ਕਿਉਂਕਿ 10,000 ਦਾ ਕੱਟਾ ਰਿਖੀ ਦੀ ਇਹ ਹਿਸਾਬ ਮੰਨ ਲਓ ਤੁਸੀਂ ਇੱਥੇ ਜੇ ਨੇੜੇ ਤੇੜੇ ਕੰਮ ਕਰਦੀ ਆ, ਇੰਨੀ ਵੱਡੀ ਆ। ਕਿਉਂਕਿ ਮੈਂ ਤੁਹਾਨੂੰ ਇਹ ਚੀਜ਼ ਤਾਂ ਦੱਸੀ ਆ ਵੀ ਤੁਸੀਂ ਕੋਲੇ ਆ ਕੇ ਮੈਂਹ ਵੇਖੋਗੇ ਨਾ, ਤੁਹਾਨੂੰ ਫੋਨ ਦੇ ਉੱਤੇ ਉਹ ਮੈਂਹ ਨਹੀਂ ਨਜ਼ਰ ਆਉਣੀ ਜਿਹੜੀ ਤੁਸੀਂ ਕੋਲੇ ਆ ਕੇ ਵੇਖ ਲਓਗੇ, ਕਿਉਂਕਿ ਕੈਮਰੇ ਦਾ ਕੰਮ ਹੁੰਦਾ ਕਈ ਵਾਰੀ ਇਹ ਜਿਹੜੀ ਵੱਡੀ ਚੀਜ਼ ਨੂੰ ਛੋਟੀ ਦਿਖਾ ਜਾਂਦਾ ਹੁੰਦਾ ਤੇ ਛੋਟੀ ਚੀਜ਼ ਨੂੰ ਵੱਡੀ ਦਿਖਾ ਜਾਂਦਾ। ਪਰ ਕੋਸ਼ਿਸ਼ ਕਰੀਦੀ ਅਸੀਂ ਵੀ ਤੁਹਾਨੂੰ ਪ੍ਰੋਪਰ ਜਿਹੜਾ ਇਹਦਾ ਕੱਦ ਦਾ ਅੰਦਾਜ਼ਾ ਹੋ ਜੇ। ਮੇਰੇ ਹਿਸਾਬ ਨਾਲ 22, 21, 22 ਰਤੇ ਜਿਹੜੇ ਕੰਧ ਦੇ ਉੱਤੇ ਹੀ ਵਾਂਗੂ ਗਿਣ ਲਿਆ ਜੇ, ਏਡਾ ਕੋਈ ਇਹਦਾ ਕੱਦ ਹੋਊਗਾ। ਇਹ ਚੀਜ਼ ਕੁਆਲਿਟੀ ਹੈ ਇਹਦੇ ਵਿੱਚ ਮਿੱਤਰੋ। ਇਹਦੇ ਮਗਰ ਆਪਾਂ ਤਾਂ ਬੱਚਾ ਵੀ ਇੱਕ ਵਾਰੀ ਵਿਖਾ ਦੇ ਫਿਰ ਤੋਂ ਆ। ਇਹਦੇ ਮਗਰ ਕੱਟਾ ਵਾ। ਸੂਈ ਨੂੰ ਤਾਂ 8-9 ਮਹੀਨੇ ਹੋ ਗਏ ਹੋਣਗੇ ਬਾਈ?
ਹਾਂਜੀ, 8 ਮਹੀਨੇ ਹੋ ਗਏ।
8 ਮਹੀਨੇ ਹੋ ਗਏ ਸੂਈ ਨੂੰ। ਵੇਚਣ ਦਾ ਕਾਰਨ ਕੀ ਹੈ? ਕਿਉਂਕਿ ਬਾਈ ਹੁਣਾਂ ਦਾ ਘਰੇ ਦੁੱਧ ਲੱਗਾ ਘਰਾਂ ਦੇ ਵਿੱਚ, ਇਸ ਕਰਕੇ ਫਿਰ ਹੁਣ ਇਹਦੀ ਵੇਟ ਕਰਨੀ ਪੈਣੀ ਆ ਤੇ ਤਾਂ ਕਰਕੇ ਫਿਰ ਬਾਈ ਹੁਣਾਂ ਦੇ ਵੀ ਆਪਾਂ ਦੇ ਕੇ, ਤੇ ਜੇ ਕੋਈ ਭਰਾ ਜਿਹੜਾ ਕਈ ਭਰਾ ਸਾਂਭਣ ਵਾਲੇ ਮਹੀਆਂ ਹੁੰਦੇ ਚੰਗੀਆਂ, ਤੇ ਸਾਂਭਣ ਵਾਲੇ ਬੰਦੇ ਦੇ ਲਈ ਇਹ ਗਹਿਣਾ ਚੀਜ਼ ਆ। ਬਾਈ ਨੰਬਰ ਇੱਕ ਵਾਰੀ ਹੋਰ ਬੋਲ ਦੇ ਮੈਨੂੰ।
94636 ਜੀ।
ਜੀ।
20423।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਲਖਵੀਰ ਸਿੰਘ ਗਿੱਲ ਬਾਈ ਦੇ ਘਰੋਂ ਤੁਸੀਂ ਵੀਡੀਓ ਕਵਰ ਕੀਤੀ ਆ ਤੇ ਤੁਸੀਂ ਜਾਨਵਰ ਦੇਖ ਲਿਆ ਵਾ, ਬਾਕੀ ਕਾਰਵਾਈ ਤੁਸੀਂ ਕਰਨੀ ਆ। ਜਿਹੜਾ ਤੁਹਾਨੂੰ ਜਾਨਵਰ ਪਸੰਦ, ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।